ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਔਰ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕਰੀਆਂ ਮਰਨ ਵਰਤ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਇੱਕ ਜਾਨ ਬਚਾਉਣ ਦੇ ਲਈ ਚਾਰ ਜਾਨਾਂ ਦਾਅ ਤੇ ਨਹੀਂ ਲਾ ਸਕਦੇ। ਅਜਿਹਾ ਕਿਉਂ ਕਿਹਾ ਸੁਪਰੀਮ ਕੋਰਟ ਨੇ? ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਇੰਨਾ ਸਖਤ ਘੇਰਾ ਕਿਸਾਨਾਂ ਨੇ ਬਣਾਇਆ ਹੋਇਆ ਹੈ, ਜੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਕੱਲ੍ਹ ਨੂੰ ਉਠਾਉਣਾ ਵੀ ਪਿਆ ਉੱਥੋਂ, ਜੇ ਚੁਕਾਉਣਾ ਵੀ ਪਿਆ, ਤਾਂ ਵੀ ਉੱਥੇ ਹਿੰਸਾ ਭੜਕ ਸਕਦੀ ਹੈ। ਤਾਂ ਅਜਿਹਾ ਖਦਸ਼ਾ ਜ਼ਾਹਿਰ ਕੀਤਾ ਸੁਪਰੀਮ ਕੋਰਟ ਨੇ ਤੇ ਨਾਲ ਹੀ ਸੁਪਰੀਮ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਜੇ ਕੋਈ ਮਦਦ ਚਾਹੀਦੀ ਹੈ ਤਾਂ ਉਹ ਕੇਂਦਰ ਸਰਕਾਰ ਤੋਂ ਲੈ ਲਵੇ ਤੇ ਅਸੀਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹਾਂ, ਅਜਿਹਾ ਸੁਪਰੀਮ ਕੋਰਟ ਨੇ ਸੁਣਵਾਈ ਦੌਰਾਨ ਕਿਹਾ। ਤੇ ਨਾਲ ਹੀ ਸੁਪਰੀਮ ਕੋਰਟ ਨੇ ਕਿਹਾ ਕਿ ਜੋ ਲੋਕ ਜਿਹੜਾ ਹਸਪਤਾਲ ਜਾਣ ਤੋਂ ਰੋਕ ਰਹੇ ਨੇ ਡੱਲੇਵਾਲ ਹੋਣਾ ਨੂੰ, ਉਹ ਲੋਕ ਉਹਨਾਂ ਨੂੰ ਉਹ ਲੋਕ ਜਿਹੜੇ ਨੇ ਉਹਨਾਂ ਦੀ ਸਿਹਤ ਦਾ ਫਿਕਰ ਨਹੀਂ ਕਰ ਰਹੇ ਤੇ ਉਹ ਲੋਕ ਬਿਲਕੁਲ ਇਹ ਨਹੀਂ ਸੋਚ ਰਹੇ ਕਿ ਜੇ ਡੱਲੇਵਾਲ ਹੋਣਾ ਨੂੰ ਕੱਲ੍ਹ ਨੂੰ ਕੁਝ ਹੋ ਗਿਆ ਤਾਂ ਫਿਰ ਕੌਣ ਇਸ ਦਾ ਜ਼ਿੰਮੇਵਾਰ ਹੋਏਗਾ। ਜੀ ਹਾਂ, ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਹੈ। ਡੱਲੇਵਾਲ ਹੋਣਾ ਦਾ ਮਾਮਲਾ ਜਦੋਂ ਸੁਪਰੀਮ ਕੋਰਟ ਇੰਟਰਵੈਂਸ਼ਨ ਕਰਦੀ ਇਸ ਮਾਮਲੇ ਦੇ ਵਿੱਚ, ਤਾਂ ਉਸ ਦੌਰਾਨ ਸੁਪਰੀਮ ਕੋਰਟ ਸਖਤ ਟਿੱਪਣੀਆਂ ਪਹਿਲਾਂ ਵੀ ਕਰ ਰਹੀ ਹੈ ਤੇ ਹੁਣ ਵੀ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ। ਤੇ ਅੱਜ ਜਗਜੀਤ ਸਿੰਘ ਡੱਲੇਵਾਲ ਖੁਦ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਹੋਏ ਸੀ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਡੱਲੇਵਾਲ ਹੋਣਾ ਦਾ ਪੱਖ ਵੀ ਜਾਣਿਆ ਤੇ ਨਾਲ ਹੀ ਸੁਪਰੀਮ ਕੋਰਟ ਨੇ ਕਿਹਾ ਕਿ ਜੋ ਲੋਕ ਉੱਥੇ ਬੈਠੇ ਨੇ, ਜੋ ਕਿਸਾਨ ਉੱਥੇ ਬੈਠੇ ਨੇ, ਉਹ ਬਿਲਕੁਲ ਵੀ ਇਹ ਨਹੀਂ ਸੋਚ ਰਹੇ ਕਿ ਡੱਲੇਵਾਲ ਹੋਣਾ ਦੀ ਸਿਹਤ ਕਿੰਨੀ ਜ਼ਿਆਦਾ ਜ਼ਰੂਰੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਸਪਤਾਲ ਜਾਣ ਤੋਂ ਰੋਕਣਾ ਖੁਦਕੁਸ਼ੀ ਕਰਨ ਦੇ ਬਰਾਬਰ ਹੈ। ਉਹਨਾਂ ਨੇ ਕਿਹਾ ਕਿ ਇਹ ਤਾਂ ਉਹੀ ਗੱਲ ਹੋਈ ਕਿ ਜੇ ਹਸਪਤਾਲ ਜਾਣ ਤੋਂ ਕਿਸੇ ਨੂੰ ਰੋਕ ਰਹੇ ਹੋ ਤਾਂ ਉਹ ਖੁਦਕੁਸ਼ੀ ਕਰਨ ਦੇ ਬਰਾਬਰ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਖੁਦਕੁਸ਼ੀ ਦੇ ਲਈ ਉਕਸਾ ਰਹੇ ਨੇ ਕਿਸਾਨ। ਅਜਿਹੀਆਂ ਗੱਲਾਂ ਸੁਪਰੀਮ ਕੋਰਟ ਨੇ ਅੱਜ ਸੁਣਵਾਈ ਦੌਰਾਨ ਕਹੀਆਂ ਤੇ ਨਾਲ ਹੀ ਕਿਹਾ ਕਿ ਇਕੱਠ ਕਰਕੇ ਡੱਲੇਵਾਲ ਹਸਪਤਾਲ ਜਾਣ ਤੋਂ ਰੋਕਿਆ ਜਾ ਰਿਹਾ ਹੈ, ਇਕੱਠ ਕਰਕੇ ਡੱਲੇਵਾਲ ਹੋਣਾ ਨੂੰ ਹਸਪਤਾਲ ਜਾਣ ਤੋਂ ਰੋਕਿਆ ਜਾ ਰਿਹਾ। ਜੇ ਕੱਲ੍ਹ ਨੂੰ ਇਕੱਠ ਉੱਥੇ ਤੋੜਨਾ ਪਿਆ ਜਾਂ ਉੱਥੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਦੇ ਵੱਲੋਂ, ਤਾਂ ਉੱਥੇ ਹਿੰਸਾ ਭੜਕ ਸਕਦੀ ਹੈ, ਮਾਮਲਾ ਅੱਗੇ ਵੱਧ ਸਕਦਾ ਹੈ। ਤੇ ਫਿਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਅਸੀਂ ਇੱਕ ਜਾਨਾਂ ਇੱਕ ਜਾਨ ਬਚਾਉਣ ਦੇ ਲਈ ਚਾਰ ਜਾਨਾਂ ਨੂੰ ਹੋਰ ਦਾਅ ਤੇ ਨਹੀਂ ਲਾ ਸਕਦੇ, ਕਿਉਂਕਿ ਮਾਹੌਲ ਉੱਥੇ ਵੱਧ ਜਾਏਗਾ। ਤਾਂ ਦੱਸ ਦੇ ਕਿ ਪੂਰਾ ਜਿਹੜਾ ਇਹ ਮਾਮਲਾ ਤੁਹਾਨੂੰ ਡੱਲੇਵਾਲ ਹੋਣਾ ਦਾ ਜਦੋਂ ਮਰਨ ਵਰਤ ਅੱਜ ਤੇਤੀਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਤਾਂ ਤੁਹਾਨੂੰ ਪਤਾ ਹੈ ਪਿਛਲੀ ਵਾਰ ਜਦੋਂ ਇੱਕ ਪੁਲਿਸ ਦੇ ਵੱਲੋਂ ਸਵੇਰੇ ਚਾਰ ਵਜੇ ਚੱਕ ਲਿਆ ਗਿਆ ਸੀ ਡੱਲੇਵਾਲ ਹੋਣਾ ਨੂੰ, ਤਾਂ ਉਸ ਸਮੇਂ ਕਿਸਾਨ ਕੋਈ ਬਹੁਤੇ ਜ਼ਿਆਦਾ ਉੱਥੇ ਨਹੀਂ ਸੀ ਮੌਜੂਦ, ਕਿਉਂਕਿ ਕਿਸਾਨਾਂ ਨੂੰ ਨਹੀਂ ਪਤਾ ਸੀ ਕਿ ਅਜਿਹਾ ਵੀ ਹੋ ਜਾਣਾ। ਪਰ ਬਾਅਦ ਦੇ ਵਿੱਚ ਹੁਣ ਕਿਸਾਨਾਂ ਨੇ ਉੱਥੇ ਪੂਰੀ ਬੈਰੀਕੇਡਿੰਗ ਕੀਤੀ ਹੋਈ ਹੈ, ਉੱਥੇ ਪੂਰੀਆਂ ਟਰਾਲੀਆਂ ਬੈਕ ਕਰਕੇ ਲਾਈਆਂ ਹੋਈਆਂ, ਮਸਾਂ ਇੱਕ ਡੇਢ ਫੁੱਟ ਦਾ ਥਾਂ ਜਿੱਥੋਂ ਟੇਢਾ ਜਿਹਾ ਹੋ ਕੇ ਬੰਦਾ ਬਿਲਕੁਲ ਅੰਦਰ ਜਾਂਦਾ ਤੇ ਡੱਲੇਵਾਲ ਹੋਣਾ ਨੂੰ ਮਿਲਦਾ। ਪਰ ਜੇ ਉੱਥੋਂ ਕੱਲ੍ਹ ਨੂੰ ਪੁਲਿਸ ਜ਼ਬਰਦਸਤੀ ਡੱਲੇਵਾਲ ਹੋਣਾ ਨੂੰ ਚੁਕਾਉਣ ਦੀ ਕੋਸ਼ਿਸ਼ ਵੀ ਕਰਦੀ ਹੈ, ਤਾਂ ਉੱਥੇ ਜ਼ਿਆਦਾ ਹਿੰਸਾ ਭੜਕ ਸਕਦੀ ਹੈ, ਕਿਉਂਕਿ ਘੱਟੋ ਘੱਟ ਪੰਜ ਸੌ ਟਰਾਲੀ ਉੱਥੇ ਖੜੀ ਹੈ। ਜੇ ਪੰਜ ਸੌ ਟਰਾਲੀ ਦੇ ਵਿੱਚ ਤੁਸੀਂ ਪੰਦਰਾਂ ਤੋਂ ਵੀਹ ਕਿਸਾਨਾਂ ਦੀ ਗਿਣਤੀ ਵੀ ਲਗਾਓ ਤਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਉੱਥੇ ਕਿਸਾਨ ਬੈਠੇ ਨੇ, ਤਾਂ ਫਿਰ ਮਾਹੌਲ ਉੱਥੇ ਹੋਰ ਹੋ ਸਕਦਾ। ਅਜਿਹੀ ਗੱਲ ਨੂੰ ਲੈ ਕੇ ਨਾ ਹੀ ਤਾਂ ਕੇਂਦਰ ਸਰਕਾਰ ਅੱਗੇ ਵਧਣਾ ਚਾਹੁੰਦੀ ਹੈ ਤੇ ਨਾ ਹੀ ਪੰਜਾਬ ਸਰਕਾਰ ਕੋਈ ਵੱਡਾ ਕਦਮ ਚੁੱਕਣਾ ਚਾਹੁੰਦੀ ਹੈ, ਕਿਉਂਕਿ ਜੇ ਉੱਥੇ ਕੱਲ੍ਹ ਨੂੰ ਕੁਝ ਹੋ ਗਿਆ ਤਾਂ ਇੱਕ ਅੱਧੇ ਜਾਣੇ ਦੀ ਜਾਨ ਵੀ ਜਾ ਸਕਦੀ ਹੈ, ਵੱਧ ਦੀ ਵੀ ਜਾਨ ਜਾ ਸਕਦੀ ਹੈ। ਜਿਸ ਹਿਸਾਬ ਦੇ ਨਾਲ ਕਿਸਾਨ ਇਹ ਗੱਲ ਕਹਿ ਰਿਹਾ, ਲਗਾਤਾਰ ਅਸੀਂ ਵੀ ਕਵਰੇਜ ਕਰ ਰਹੇ ਹਾਂ, ਤਾਂ ਉੱਥੇ ਕਿਸਾਨ ਲੀਡਰਾਂ ਦੇ ਨਾਲ ਜੋ ਗੱਲ ਕਰਦੇ ਹਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਸੁਰਜੀਤ ਫੂਲ ਹੋਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਦੋ ਦੋ ਤਿੰਨ ਤਿੰਨ ਵਜੇ ਤੱਕ ਰਾਤ ਨੂੰ ਅਨਾਉਂਸਮੈਂਟਾਂ ਕਰਦੇ ਹਾਂ ਧਰਨੇ ਦੇ ਵਿੱਚ ਕਿ ਅਲਰਟ ਰਹੋ, ਜੇ ਕੋਈ ਇੱਥੇ ਪੁਲਿਸ ਕੱਲ੍ਹ ਨੂੰ ਆ ਗਈ ਤਾਂ ਸਾਨੂੰ ਅਲਰਟ ਹੋ ਕੇ ਅਸੀਂ ਜਵਾਬ ਦਿਆਂਗੇ, ਅਸੀਂ ਬਰਾਬਰ ਖੜਾਂਗੇ, ਅਸੀਂ ਡੱਲੇਵਾਲ ਉਹਨਾਂ ਨੂੰ ਜਾਣ ਨਹੀਂ ਦਿਆਂਗੇ ਇੱਥੋਂ। ਤਾਂ ਇਹ ਗੱਲ ਸੁਰਜੀਤ ਫੂਲ ਹੋਣਾ ਨੇ pro punjab tv ਦੇ ਨਾਲ ਇੰਟਰਵਿਊ ਦੌਰਾਨ ਕਹੀ। ਤਾਂ ਦੱਸ ਦਈਏ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਮਰਨ ਵਰਤ ਨੂੰ ਲੈ ਕੇ ਕੀਤੀਆਂ ਗਈਆਂ। ਮਰਨ ਵਰਤ ਨੂੰ ਲੈ ਕੇ ਸੁਪਰੀਮ ਕੋਰਟ ਨੇ ਕਿਹਾ ਕਿ ਇਕੱਠ ਕਰਕੇ ਰੋਕਿਆ ਜਾ ਰਿਹਾ ਡੱਲੇਵਾਲ ਹੋਣਾ ਨੂੰ ਹਸਪਤਾਲ ਜਾਣ ਤੋਂ, ਤੇ ਉਹਨਾਂ ਨੇ ਕਿਹਾ ਕਿ ਮੈਡੀਕਲ ਸਹੂਲਤਾਂ ਕਿਸੇ ਦੀਆਂ ਰੋਕਣੀਆਂ ਇਹ ਬਹੁਤ ਗਲਤ ਗੱਲ ਹੈ, ਇਸ ਦਾ ਕਿਸੇ ਨੂੰ ਹੱਕ ਨਹੀਂ ਹੈ। ਪਰ ਕੱਲ੍ਹ ਨੂੰ ਜੇ ਉੱਥੇ ਇਹ ਘੇਰਾ ਤੋੜਨਾ ਪਿਆ, ਜੇ ਹਿੰਸਾ ਹੋਈ ਤਾਂ ਫਿਰ ਇੱਕ ਜਾਨ ਬਚਾਉਣ ਦੇ ਲਈ ਕਈ ਜਾਨਾਂ ਜਾ ਸਕਦੀਆਂ ਤੇ ਅਸੀਂ ਉਹ ਜਾਨਾਂ ਨੂੰ ਦਾਅ ਤੇ ਨਹੀਂ ਲਾ ਸਕਦੇ।